ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਧਰਮਕੋਟ ਮੋਗੇ ਵਾਲਿਆਂ ਲਈ ਖਾਸ ਖੁਸ਼ਖਬਰੀ ਲੈ ਕੇ ਆਏ ਆ। ਆਜੋ, ਅੱਜ ਆਪਾਂ ਤੁਹਾਨੂੰ ਆਪਣੇ ਵੀਰ ਨਾਲ ਮਿਲਾਉਣੇ ਆ, ਸਤੀਸ਼ ਵੀਰ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਫੇਸਬੁੱਕ ਦੇਖਦੇ ਮੇਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਕਰਮਜੀਤ ਢਿੱਲੋਂ ਮੇਰਾ ਦੋਸਤ, ਬਹੁਤ ਬਚਪਨ ਦਾ ਦੋਸਤ ਆ, ਬਹੁਤ ਚਿਰਾਂ ਬਾਅਦ ਮਿਲਿਆ।
ਇਹ ਆਪਣਾ ਪੁਰਾਣਾ ਮਿੱਤਰ ਹੈ ਬਹੁਤ ਆ ਅੰਕਲ ਬਾਈ ਹੁਣ ਅੰਕਲ ਜੀ ਉਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ ਮਖੀਜਾ ਸਾਹਿਬ ਨੂੰ। ਇਹ ਧਰਮਕੋਟ 'ਚ ਹਰੇਕ ਪਰਿਵਾਰ ਮਖੀਜਾ ਸਾਹਿਬ ਨੂੰ ਜਾਣਦਾ। ਇਹ ਉਹਨਾਂ ਦੇ ਬੇਟਾ ਜੀ ਨੇ ਤੇ ਬਾਈ ਜੀ ਉਹਨਾਂ ਨੇ ਮੋਬਾਈਲ ਅਸੈਸਰੀ ਦਾ ਨਵਾਂ ਕੰਮ ਸ਼ੁਰੂ ਕੀਤਾ ਹੋਲਸੇਲ ਰੇਟਾਂ ਤੇ, ਤੇ ਅੱਜ ਤੋਂ ਬਾਅਦ ਤੁਹਾਨੂੰ ਮੋਗੇ ਤੇ ਲੁਧਿਆਣੇ ਜਾਣ ਦੀ ਲੋੜ ਨਹੀਂ ਪੈਣੀ। ਇੰਨਾ ਵਧੀਆ ਕੁਆਲਿਟੀ 'ਚ ਤੇ ਬਿਲਕੁਲ ਜਾਇਜ਼ ਰੇਟ ਤੇ ਸਮਾਨ ਧਰਮਕੋਟ ਮਿਲਿਆ ਕਰੂਗਾ। ਠੀਕ ਹੈ, ਆਜੋ ਤੁਹਾਨੂੰ ਵੀਰ ਦੀ ਕੁਆਲਿਟੀ ਦਿਖਾਉਣੇ ਆ। ਆਪਾਂ ਵੀਰ ਦਾ ਸਾਥ ਦੇਣਾ, ਆਪਣਾ ਪੁਰਾਣਾ ਮਿੱਤਰ ਏ ਤੇ ਵੀਰ ਨੇ ਕੰਮ ਕੀਤਾ ਨਵਾਂ ਸ਼ੁਰੂ, ਤੇ ਮੇਰਾ ਭਰਾ ਸਾਥ ਦਿਓ। ਜਿਹੜੇ ਲੋਕੀ ਇੱਧਰ ਕੰਮ ਛੱਡ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ ਨਾ, ਇਹ ਨਾ ਹੋਵੇ ਜਦੋਂ ਕੋਈ ਇੱਧਰ ਵੀਰ ਸਾਥ ਨਹੀਂ ਦਿੰਦੇ, ਅਗਲਾ ਦੁਖੀ ਹੋਇਆ ਬਾਹਰ ਚਲਾ ਜਾਂਦਾ। ਤੇ ਜੇ ਵੀਰ ਨੇ ਇੱਥੇ ਕੰਮ ਸ਼ੁਰੂ ਕੀਤਾ ਨਾ, ਤੇ ਆਪਾਂ ਭਰਾਵਾਂ ਨੇ ਜਿੰਨੇ ਵੀ ਦੁਕਾਨਦਾਰ ਨੇ, ਇੱਕ ਵਾਰੀ ਵੀਰ ਨਾਲ ਕਨੈਕਟ ਜ਼ਰੂਰ ਕਰਿਓ। ਬਹੁਤ ਵਧੀਆ ਮੋਬਾਈਲ ਅਸੈਸਰੀ ਦਾ ਮੰਨ ਲਓ ਸਮਾਨ ਤੁਹਾਨੂੰ ਮਿਲਿਆ ਕਰੂਗਾ। ਕਿਸੇ ਵੀ ਦੁਕਾਨਦਾਰ ਵੀਰ ਨੇ ਜਿੰਨਾ ਵੀ ਕੋਈ ਮੰਗਵਾਉਣਾ ਆ, ਤੁਹਾਡੀ ਦੁਕਾਨ ਤੇ ਪਹੁੰਚ ਹੋਊਗੀ। ਜੇ ਹੋਰ ਵੀ ਕਿਸੇ ਸੱਜਣ ਮਿੱਤਰ ਨੇ ਥੋੜਾ ਲੈਣਾ ਹੋਇਆ, ਸਿੱਧਾ ਗੱਲ ਕਰ ਲਿਓ ਫੋਨ ਤੇ, ਨੰਬਰ ਉੱਪਰ ਲਾ ਦਿਆਂਗੇ। ਆਜੋ ਤੁਹਾਨੂੰ ਕੁਆਲਿਟੀ ਦਿਖਾਉਣੇ ਆ ਵੀਰ ਨੇ ਕਿਹੜੀ ਕਿਹੜੀ ਕੰਪਨੀ ਤੇ ਕਿਹੜੀ ਕਿਹੜੀ ਕੁਆਲਿਟੀ ਤੇ ਕਿੰਨੇ ਕੁ ਰੇਟ ਤੇ ਜਾਇਜ਼ ਤੇ ਮਿਲੂਗੀ। ਆਜੋ ਲੈ ਕੇ ਆਇਓ ਕੈਮਰਾ ਜੀ।
ਹਾਂਜੀ ਵੀਰੇ, ਆਪਣੇ ਕੋਲ ਟੈਸ ਟੈਸਕੋ ਦੀ ਆਥੋਰਾਈਜ਼ ਡਿਸਟ੍ਰੀਬਿਊਟਰਸ਼ਿਪ ਵੀ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ,
ਹੋਰ ਆਪਾਂ ਮਿਕਸ ਅਸੈਸਰੀ ਸਾਰੀ ਵੇਚਦੇ ਆ ਜੀ, ਜੋ ਆਪਾਂ ਨੂੰ ਵਧੀਆ ਜੋ ਗਾਹਕਾਂ ਦੀ ਡਿਮਾਂਡ ਹੁੰਦੀ ਆ, ਕਿਉਂ ਕੰਮ ਹੁੰਦਾ ਡਿਮਾਂਡ ਦੇ ਹਿਸਾਬ ਨਾਲ।
ਠੀਕ ਹੈ ਜੀ, ਡਿਮਾਂਡ ਦੇ ਹਿਸਾਬ ਨਾਲ ਬਿਲਕੁਲ
ਵੀਰ ਨੇ ਕਿਹਾ ਨਵਾਂ ਵੀਰੇ ਧਰਮਕੋਟ 'ਚ ਵਾਕਿਆ ਹੀ ਨਵਾਂ। ਬਾਕੀ ਮੈਨੂੰ ਇਸ ਲਾਈਨ 'ਚ ਦਸ ਸਾਲ ਹੋ ਗਏ, ਦੋ ਹਜ਼ਾਰ ਪੰਦਰਾਂ ਤੋਂ ਮੈਂ ਕੰਮ ਕਰ ਰਿਹਾ, ਠੀਕ ਹੈ ਜੀ।
ਠੀਕ ਹੈ। ਪਹਿਲਾਂ ਤੁਸੀਂ ਲੁਧਿਆਣੇ ਕੰਮ ਕਰਦੇ ਸੀ ਤੇ ਹੁਣ ਇਹਨਾਂ ਨੇ ਆਪਣੇ ਇੱਥੇ ਏਰੀਏ 'ਚ ਆ ਕੇ ਕੰਮ ਸ਼ੁਰੂ ਕੀਤਾ।
ਹਾਂ, ਲੁਧਿਆਣੇ ਕਰ ਰਿਹਾ ਸੀ, ਉਸ ਏਰੀਏ ਆਪਣੇ ਸ਼ਾਹਕੋਟ ਹੋ ਗਿਆ ਜੀ, ਨਕੋਦਰ ਹੋ ਗਿਆ, ਸਾਰੇ ਦੁਕਾਨਦਾਰ ਭੈਣ ਭਰਾ ਆਪਾਂ ਨੂੰ ਜਾਣਦੇ ਆ।
ਠੀਕ ਹੈ,
ਹੰਬੜਾ ਰੋਡ ਆਪਣੀ ਜਿਹੜੀ ਧਰਮਕੋਟ 'ਚ ਜਾਂਦੀ, ਸਾਰੇ ਆਪਣਾ ਭੈਣ ਭਰਾ ਜਾਣਦੇ ਆ। ਆਹ ਤੁਹਾਨੂੰ ਦਿਖਾਈਏ, ਇਹ ਕੁਛ ਵੈਰਾਈਟੀ ਅਸੀਂ ਵੀਰੇ ਲੈ ਕੇ ਆਏ ਆ।
ਠੀਕ ਹੈ, ਹਾਂਜੀ,
ਬਾਈ ਜੀ, ਆਪਣੇ ਕੋਲ ਏਅਰਪੋਰਟ ਟੂ ਆ ਜੀ, ਠੀਕ ਹੈ ਜੀ।
ਠੀਕ ਹੈ ਜੀ,
ਮੈਨੂੰ ਦਸ ਸਾਲ ਹੋ ਗਏ ਕੰਮ ਕਰਦੇ ਨੂੰ, ਪਹਿਲਾਂ ਵੀ ਬਹੁਤ ਵਧੀਆ ਵਧੀਆ ਕੁਆਲਿਟੀਆਂ ਵੇਚੀਆਂ ਆਪਾਂ ਨੂੰ, ਪਰ ਮੈਨੂੰ ਅੱਜ ਤੱਕ ਦੀ ਸਭ ਤੋਂ ਬੈਸਟ ਕੁਆਲਿਟੀ ਲੱਗੀ ਹੈ, ਕਿਉਂਕਿ ਡੱਬੀ ਦਾ ਇੰਨਾ ਵਜਨ ਆ, ਸਾਊਂਡ ਕੁਆਲਿਟੀ ਮੈਂ ਖੋਲ੍ਹ ਕੇ ਚੈੱਕ ਕੀਤਾ, ਬਹੁਤ ਸੋਹਣਾ, ਠੀਕ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਏਅਰਪੋਰਟ ਟੂ ਆ ਗਏ ਜੀ। ਇਹ ਆ ਗਏ ਜੀ ਪ੍ਰੋ ਫੋਰ, ਜੋ ਅੱਜ ਟ੍ਰੈਂਡਿੰਗ ਚੱਲਦਾ ਪਿਆ, ਏ ਐਨ ਸੀ ਵਾਲਾ ਮਾਲ ਹੈ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਧਰੋਂ ਆ ਗਏ ਪ੍ਰੋ ਟੂ ਜੀ, ਠੀਕ ਹੈ ਜੀ। ਰੇਟ ਅਸੀਂ ਦੱਸ ਨਹੀਂ ਸਕਦੇ, ਠੀਕ ਆ, ਕਿਉਂ ਦੁਕਾਨਦਾਰਾਂ ਦਾ ਵੀ ਭਰਾਵਾ ਪੜਦਾ ਹੁੰਦਾ, ਠੀਕ ਹੈ ਜੀ।
ਹਾਂ, ਤੁਹਾਨੂੰ ਬਿਲਕੁਲ ਜਾਇਜ਼ ਰੇਟ ਲੱਗੂਗਾ, ਇੱਕ ਵਾਰੀ ਫੋਨ ਜ਼ਰੂਰ ਕਰਿਓ। ਹਾਂਜੀ,
ਰੇਟ ਜਿਹਨੇ ਲੈਣਾ ਦੁਕਾਨਦਾਰ ਆਪਦਾ ਵਿਜ਼ਿਟਿੰਗ ਕਾਰਡ ਦੇ ਦਿਓ ਤੇ ਆਪਾਂ ਤੁਹਾਨੂੰ ਬਰੋਡਕਾਸਟ 'ਚ ਐਡ ਕਰ ਲਾਂਗੇ, ਠੀਕ ਹੈ ਜੀ।
ਆ ਵੀ ਬਹੁਤ ਵਧੀਆ ਕੁਆਲਿਟੀ ਲੱਗਦੀ ਜੀ ਹੈ। ਠੀਕ ਹੈ,
ਆਹ ਏਅਰਪੋਰਟ ਪ੍ਰੋ ਥ੍ਰੀ ਆਇਆ ਜੀ ਨਵੇਂ ਜਿਹੜੀ ਚੱਲ ਰਹੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਇੱਧਰੋਂ ਆਪਣੇ ਕੋਲ ਵਾਚ 'ਚ ਆ ਗਿਆ ਜੀ, ਸੀਰੀਜ਼ ਇਲੈਵਨ ਆ ਜੀ, ਠੀਕ ਆ, ਬੜੀ ਫੁੱਲ ਵਧੀਆ ਐਜ ਟੂ ਐਜ ਡਿਸਪਲੇ ਹੈ ਜੀ।
ਤੁਹਾਨੂੰ ਦੱਸ ਦਿੰਦੇ ਆ, ਮੋਬਾਈਲ ਅਸੈਸਰੀ ਦਾ ਟੋਟਲ ਸਮਾਨ ਮਿਲੂਗਾ ਦੁਕਾਨਦਾਰਾਂ ਨੂੰ, ਜੋ ਵੀ ਚਾਹੀਦਾ ਹੋਇਆ।
ਨਾਈਨ ਸੀਰੀਜ਼ ਆ ਗਈ ਜੀ, ਗਰਲਿਸ਼ ਵਾਚ ਆ ਗਈ ਜੀ, ਠੀਕ ਹੈ ਜੀ। ਇੱਧਰ ਆਇਓ ਜੀ,
ਇਹ ਇਹ ਸਿਰਫ ਅੱਜ ਸਮਾਨ ਨਵਾਂ ਸਟਾਕ ਆਇਆ ਸੀਗਾ।
ਆ ਇੱਥੇ ਮੇਰਾ ਕੈਮਰਾ ਮਾਰਿਓ ਕੱਲੇ ਕੱਲੇ ਆਈਟਮ ਤੇ।
ਹਾਂ, ਇੱਧਰ ਮਾਰ ਦਿਓ ਸਾਰੇ ਕੈਮਰਾ।
ਆਹ ਨੋਇਸ ਦੇ ਹੋ ਗਏ ਜੀ, ਆਹ ਬੋਟ ਦੇ ਹੋ ਗਏ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਪੂਰੇ ਵਧੀਆ ਵਧੀਆ ਤੋਹਫੇ ਲੈ ਕੇ ਆਂਦੇ ਜੀ। ਆਹ ਬੋਟ ਦੇ ਹੋ ਗਏ ਜੀ,
ਇੱਧਰ ਦਿਖਾ ਦਿਓ।
ਆਹ ਦੇਖੋ ਜੀ ਬ੍ਰਾਂਡ, ਆਹ ਦੇਖੋ ਜੀ, ਠੀਕ ਹੈ ਜੀ। ਪਾਵਰ ਬੈਂਕ ਆ ਗਈਆਂ ਜੀ,
ਠੀਕ ਹੈ।
ਸਪੇਸ ਦੇ ਆ ਗਏ।
ਚਲ ਤੁਹਾਨੂੰ ਵੀਰ ਜੀ ਸਾਰੀ ਕੁਆਲਿਟੀ ਮਿਲੂਗੀ A ਤੋਂ Z, ਜਿੰਨੀ ਵੀ ਮੋਬਾਈਲ ਦੁਕਾਨਦਾਰ ਨੂੰ ਚਾਹੀਦੀ ਹੁੰਦੀ ਹੈ। ਠੀਕ ਹੈ, ਵੀਰ ਜੀ ਉਹਨਾਂ ਕੋਲ ਇਹ ਸਮਾਨ ਅੱਜ ਨਵਾਂ ਆਇਆ ਸੀਗਾ, ਤਾਂ ਕਰਕੇ ਇੱਥੇ ਥੋੜਾ ਸਮਾਨ ਪਿਆ।
ਆ ਸੈਮਸੰਗ ਦੇ ਨਵੀਂ ਸ਼ੇਪ ਵਾਲੇ ਆ ਗਏ ਜੀ। ਇਹ ਵੀਹ ਵਾਟ ਦੇ ਆ ਗਏ। ਐਪਲ ਦੇ ਦੋ ਤਰ੍ਹਾਂ ਦੀ ਕੁਆਲਿਟੀ ਹੈ ਜੀ, ਦੁਕਾਨਦਾਰਾਂ ਨੂੰ ਪਤਾ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਇੱਕ ਆਹ ਅਲੱਗ ਆ, ਉਹ ਅਲੱਗ ਆ ਜੀ। ਹੈ ਐਪਲ ਦੇ ਵੀਹ ਵਾਟ ਦੇ ਫਰੀ ਆ।
ਠੀਕ ਹੈ ਜੀ,
ਰੇਟ ਦਾ ਆਪਾਂ ਵੀਰੇ ਪੂਰਾ ਚੈਲੰਜ ਦੇਵਾਂਗੇ, ਮਾਰਕੀਟ ਨਾਲ ਬਹੁਤ ਵਧੀਆ।
ਠੀਕ ਹੈ,
ਆਪਾਂ ਜਾਇਜ਼ ਕਮਾਈ ਕਰਨੀ ਹੈ ਜੀ, ਆਪਾਂ ਭਰਾਵਾਂ ਦਾ ਫਾਇਦਾ ਕਰਨਾ ਵਾ, ਠੀਕ ਹੈ।
ਠੀਕ ਹੈ, ਠੀਕ ਹੈ।
ਜੇ ਕਹੋ ਝੂਠ ਵਾਲੀ ਗੱਲ ਨਹੀਂ ਹੁੰਦੀ, ਕਮਾਈ ਤਾਂ ਹਰ ਇੱਕ ਨੇ ਕਰਨੀ ਹੈ ਜੀ, ਪਰ ਜਾਇਜ਼, ਠੀਕ ਹੈ ਜੀ।
ਹਾਂ, ਹਰ ਇੱਕ ਨੇ ਕਰਨੀ ਹੈ। ਬਾਕੀ ਬਿਲਕੁਲ ਕੁਆਲਿਟੀ ਦੀ ਚੀਜ਼ ਮਿਲੂਗੀ, ਬਿਲਕੁਲ ਜਾਇਜ਼ ਰੇਟ ਤੇ ਮਿਲੂਗੀ। ਗਰੰਟੀ ਹੈ ਸਾਡੀ ਤੁਹਾਨੂੰ ਵੀ ਤੁਹਾਨੂੰ ਇਹ ਜਿਹੜਾ ਰੇਟ ਹੈ ਤੁਹਾਨੂੰ ਲੁਧਿਆਣਿਓਂ ਵੀ ਨਹੀਂ ਮਿਲਣਾ, ਜੋ ਰੇਟ ਹੈ ਆਪਾਂ ਨੂੰ ਵੀਰ ਇੱਥੋਂ ਮਿਲ ਦਊਗਾ।
ਆਹ ਚਾਰਜਰ ਹੈ, ਕੋਈ ਵੀ ਬੰਦਾ ਭੈਣ ਭਰਾ ਆਪਣੇ ਦੋਸਤ ਆਪਣਾ ਮਿੱਤਰ ਚਾਰਜਰ ਆਪਣੇ ਨਾਂ 'ਤੇ ਆਪਣੀ ਸ਼ੋਪ ਦੇ ਨਾਂ 'ਤੇ ਬਣਾਉਣਾ, ਮਿਨੀਮਮ ਕੁਆਂਟੀਟੀ ਹੋਊਗੀ ਸੌ ਪੀਸ, ਠੀਕ ਹੈ ਜੀ।
ਠੀਕ ਹੈ ਜੀ,
ਸੌ ਪੀਸ ਬਣਾਓ ਆਪਣੇ ਨਾਮ 'ਤੇ, ਤੁਹਾਡਾ ਬ੍ਰਾਂਡ ਮੈਂਸ਼ਨ ਮਿਲੂਗਾ ਰਜਿਸਟਰਡ ਕੰਪਨੀ ਵੱਲੋਂ।
ਠੀਕ ਹੈ ਜੀ,
ਦੇਸੀ ਫੈਕਟਰੀ ਤੋਂ ਨਹੀਂ ਮਾਲ ਤਿਆਰ ਹੋਊਗਾ, ਰਜਿਸਟਰਡ ਕੰਪਨੀ ਤੋਂ
ਠੀਕ ਹੈ। ਤੇ ਮੇਰੇ ਮੇਰੇ ਭਰਾ ਜਿੰਨੇ ਵੀ ਆਪਣੇ ਨਾਲ ਸੱਜਣ ਮਿੱਤਰ ਜੁੜੇ ਹੋਏ ਜੇ, ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ, ਵੀਰ ਦਾ ਸਾਥ ਜ਼ਰੂਰ ਦੇਣਾ। ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਤੇ ਸਾਰਿਆਂ ਨੂੰ ਸੱਜਣਾ ਮਿੱਤਰਾਂ ਨੂੰ ਇਹ ਬੇਨਤੀ, ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਜ਼ਰੂਰ ਕਰਿਓ ਤੇ ਕਿਸੇ ਵੀ ਵੀਰ ਨੇ ਜੇ ਥੋੜਾ ਵੀ ਸਮਾਨ ਚਾਹੀਦਾ ਹੋਇਆ ਉਹ ਵੀ ਮਿਲੂਗਾ, ਵੱਧ ਤੋਂ ਵੱਧ ਜਿੰਨਾ ਚਾਹੀਦਾ ਹੋਇਆ ਕਿਸੇ ਦੁਕਾਨਦਾਰ ਵੀਰ ਨੂੰ ਉਹ ਵੀ ਮਿਲੂਗਾ। ਠੀਕ ਹੈ, ਇੱਥੇ ਸਟਾਕ ਅੱਜ ਨਵਾਂ ਜਿਹੜਾ ਆਇਆ ਉਹ ਹੀ ਪਿਆ, ਬਾਕੀ ਇਹਨਾਂ ਦਾ ਗੋਦਾਮ 'ਚ ਸਮਾਨ ਪਿਆ, ਜਿੰਨੀ ਵੀ ਵੈਰਾਈਟੀ ਕਿਸੇ ਨੂੰ ਚਾਹੀਦੀ ਸਾਰੀ ਮਿਲੂਗੀ, ਵਧੀਆ ਕੰਪਨੀ ਤੇ ਜਾਇਜ਼ ਰੇਟ ਮਿਲੂਗਾ। ਠੀਕ ਹੈ, ਇੱਕ ਵਾਰੀ ਮੌਕਾ ਜ਼ਰੂਰ ਦਿਓ ਬਾਈ ਜੀ ਉਹਨਾਂ ਨੂੰ।
ਪਹੁੰਚ ਦੇਵਾਂਗੇ ਜੀ।
ਤੇ ਬਾਕੀ ਠੀਕ ਹੈ ਵੀਰ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ,
ਤੇ ਵੀਰ ਮੇਰੇ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ, ਆਪਣੇ ਭਰਾ ਦਾ ਆਪਾਂ ਸਾਥ ਦੇਣਾ ਤੇ ਕੰਮ ਚਾਲੂ ਕਰਾਉਣਾ ਵੀਰ ਦਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।